ਜਦੋਂ ਉੱਠਣਾ ਸੀਗਾ ਤਾਂ ਡੱਲੇਵਾਲ ਸਾਹਿਬ ਕਹਿੰਦਾ ਵੀ ਉੱਠਣਾ ਨਹੀਂ। ਅਸੀਂ ਆਖਿਆ ਵੀ ਨਹੀਂ ਨਹੀਂ, ਲੋਕਾਂ ਨੇ ਲੱਡੂ ਵੰਡ ਤੇ, ਗਿੱਧਾ ਪਾਤਾ, ਖੁਸ਼ੀਆਂ ਮਨਾ ਲਈਆਂ, ਪਟਾਕੇ ਪਾਤੇ। ਆਪਾਂ ਨੂੰ ਘੱਟੋ ਘੱਟ ਉਹਨੂੰ ਮਨਾਉਣ ਤੇ ਸਾਡੇ 20 ਦਿਨ ਲੱਗੇ। ਜੇ ਆਪਾਂ ਗੱਲ ਕਰ ਲਈਏ, 19 ਨੂੰ ਐਲਾਨ ਹੋ ਗਿਆ ਜੀ, ਉੱਠਦੇ ਅਸੀਂ 11 ਨੂੰ, 20 ਲੱਗੇ।
ਮੈਂ ਉੱਥੇ ਡੱਲੇਵਾਲ ਸਾਹਿਬ ਦੇ ਕੋਲੇ ਹੁੰਦਾ ਸੀ ਜਦੋਂ ਤਿੰਨ ਕਾਨੂੰਨ ਵਾਪਸ ਹੋ ਗਏ ਤੇ ਇਹ ਕਹਿੰਦੇ ਸੀ ਕਿ ਬਹਿ ਗਏ, ਐਮਐਸਪੀ ਦਾ ਹੁਣ ਦੁਬਾਰਾ ਇਕੱਠ ਨਹੀਂ ਜੁੜਨਾ, ਦੁਬਾਰਾ ਇੰਨਾ ਖਰਚਾ ਨਹੀਂ ਹੋਣਾ, ਦੁਬਾਰਾ ਲੋਕ ਨਹੀਂ ਆਉਣੇ। ਪਰ ਸਾਡੇ ਆਗੂਆਂ ਨੂੰ ਪਤਾ ਨਹੀਂ ਕੀ ਕਾਹਲ ਸੀ, ਉਹ ਕੰਡੇ ਜਿਹੜੇ ਬੀਜੇ ਅੱਜ ਸਾਡੇ ਆਗੂ ਨੂੰ ਚੁਗਣੇ ਪੈ ਰਹੇ ਆ।
ਜਿੱਦੇ ਅਸੀਂ ਦਿੱਲੀ 'ਚ ਗਏ ਆ, ਮੋਦੀ ਦੇ ਹਰ ਇੱਕ ਸਵਾਲ ਦਾ, ਹਰ ਇੱਕ ਗੱਲ ਦਾ ਜਵਾਬ ਉਹ ਡੱਲੇਵਾਲ ਨੇ ਦਿੱਤਾ ਹੈ। ਅਸੀਂ ਹਜੇ ਮੋਰਚਾ ਚੱਕਣ ਦੇ ਹੱਕ 'ਚ ਨਹੀਂ ਸੀ। ਅਸੀਂ ਚਾਹੁੰਦੇ ਸੀਗੇ ਕਿ ਬੀਜੇਪੀ ਦੀ ਗੋਡੀ ਲੱਗੀ ਹੋਈ ਹੈ, ਬੀਜੇਪੀ ਦਾ ਗ੍ਰਾਫ ਆਏ ਦਿਨ ਡਾਊਨ ਜਾ ਰਿਹਾ ਹੈ, ਬੀਜੇਪੀ ਦੀ ਮਜਬੂਰੀ ਹੈ ਯੂਪੀ ਇਲੈਕਸ਼ਨ ਲੜਨ ਵਾਸਤੇ, ਜਿੱਤਣ ਵਾਸਤੇ ਸਾਡੀਆਂ ਮੰਗਾਂ ਮੰਨਣੀਆਂ। ਇਸ ਕਰਕੇ ਸਾਨੂੰ ਇਹਨਾਂ ਮੰਗਾਂ ਦੇ ਉੱਤੇ ਆਰ ਪਾਰ ਦੀ ਲੜਾਈ ਦੇਣੀ ਚਾਹੀਦੀ ਹੈ, ਰੁਕਣਾ ਚਾਹੀਦਾ, ਕੁਝ ਵੀ ਹੋਵੇ ਬਹਿਣਾ ਚਾਹੀਦਾ ਹੈ। ਬੀਜੇਪੀ ਫਸੀ ਸੀ। ਭਾਰਤ ਸਰਕਾਰ ਨੇ ਉਸ ਵੇਲੇ ਆਪਣੇ ਨਾਲ 46 ਮੁਲਕ ਹੋਰ ਜੋੜ ਕੇ WTO ਦੇ ਵਿੱਚ ਇੱਕ ਰੈਜੂਲੇਸ਼ਨ ਲਿਜਾਣ ਦਾ ਪ੍ਰੋਗਰਾਮ ਬਣਾ ਲਿਆ, ਜਿਹਦੇ 'ਚ ਇਹ ਸੀਗਾ ਕਿ ਅਸੀਂ ਆਪਦੇ ਫਾਰਮਰਸ ਨੂੰ MSP ਦੇਣੀ ਹੈ, ਦੇਣ ਦੀ ਅਲਾਉ ਕਰੋ ਸਾਨੂੰ। ਹੁਣ ਜੇ MSP ਵਾਸਤੇ ਉਹ ਅਲਾਉ ਮੰਗਦੇ ਨੇ, ਇਜਾਜ਼ਤ ਮੰਗਦੇ ਨੇ, ਇਹਦਾ ਮਤਲਬ ਆਪਾਂ ਝੁਕਾ ਲਏ, MSP ਦੀ ਗਰੰਟੀ ਦੇਣ ਨੂੰ ਤਿਆਰ ਹੋ ਗਏ, ਤਾਂ ਉਸ ਵੇਲੇ ਸਾਨੂੰ ਉੱਥੇ ਬੈਠਣਾ ਚਾਹੀਦਾ ਸੀ। ਕੌਣ ਅੜਿਆ ਉੱਥੇ, ਇਹ ਵੀ ਤੁਹਾਡੇ ਸਾਹਮਣੇ ਹੈ। ਲੋਕਾਂ ਨੂੰ, ਬੱਚੇ ਬੱਚੇ ਨੂੰ ਪਤਾ ਹੈ ਕਿ ਉੱਥੇ ਇਸ ਗੱਲ ਦੇ ਉੱਤੇ ਅੜਦੇ ਰਹੇ ਆ ਕਿ ਨਹੀਂ ਉੱਠਣਾ ਜਿੰਨੀ ਦੇਰ ਤੱਕ ਮਤਲਬ MSP ਦੀ ਗਰੰਟੀ ਤੇ ਕੁਝ ਨਹੀਂ ਬਣਦਾ। ਹੁਣ ਜਿਹੜਾ ਬੰਦਾ MSP ਦੀ ਗਰੰਟੀ ਤੇ ਅਖੀਰ ਤੱਕ ਲੜਿਆ ਵੀ ਬੀਜੇਪੀ ਉੱਠਦੀ ਹੈ ਤਾਂ ਉੱਠ ਜੇ, ਉੱਠਣੀ ਚਾਹੀਦੀ ਹੈ, ਪਰ ਇੱਥੋਂ ਤੱਕ ਉਹਨੂੰ ਕਿਵੇਂ ਕੋਈ ਕਹੂਗਾ ਵੀ ਇਹ ਬੰਦਾ ਮਤਲਬ ਬੀਜੇਪੀ ਜਾਂ ਮਤਲਬ RSS ਹੈ? ਹਾਂ, ਇਹ ਜ਼ਰੂਰ ਹੈ ਕਿ ਇੱਕ ਬੜੀ ਸੌਖੀ ਜਿਹੀ ਗੱਲ ਹੈ, ਜਦੋਂ ਕਿਸੇ ਨੂੰ ਬਦਨਾਮ ਕਰਨਾ ਹੈ ਉਦੋਂ ਕਹਿ ਦੇਵੇ ਤਾਂ RSS ਹੈ। ਜਾਂ ਆ ਪਿੱਛੇ ਜੇ ਤੁਸੀਂ ਦੇਖਿਆ ਇੱਕ ਦਿਨ ਜਿਹਦੇ 'ਚ ਅਸੀਂ ਉੱਥੇ ਬੀਜੇਪੀ ਦੇ ਖਿਲਾਫ ਲੜੇ ਆ, ਤਾਂ ਬੀਜੇਪੀ ਸਾਨੂੰ ਕੀ ਕਹਿੰਦੀ ਹੁੰਦੀ ਸੀ? ਇਹ ਜੀ ਆਮ ਆਦਮੀ ਪਾਰਟੀ ਨੇ ਘੱਲੇ ਆ, ਇਹ ਅਕਾਲੀਆਂ ਨੇ ਭੇਜੇ ਆ, ਇਹ ਕਾਂਗਰਸ ਨੇ ਭੇਜੇ, ਇਹ ਕਹਿੰਦੀ ਰਹੀ ਹੈ। ਜਦੋਂ ਹੁਣ ਅਸੀਂ ਭਗਵੰਤ ਮਾਨ ਨਾਲ ਲੜਦੇ ਆ ਤਾਂ ਭਗਵੰਤ ਮਾਨ ਦੇ ਕਹਿਣ ਲੱਗ ਪੈਂਦੇ ਆ, ਤੁਸੀਂ ਬੀਜੇਪੀ ਦੇ ਨਾਲ ਮਤਲਬ ਸੌਫਟ ਕਾਰਨਰ ਚੋਂ। ਯਾਰ, ਅਸੀਂ ਬੀਜੇਪੀ ਨਾਲ ਤਾਂ ਸਾਡੀ ਲੜਾਈ ਆ। ਸੋ ਇਹ ਪੋਲੀਟੀਕਲ ਗੇਮਾਂ ਨੇ ਸਾਰੀਆਂ ਕਿ ਕਿਹੜੇ ਬੰਦੇ ਨੂੰ ਕਿਵੇਂ ਬਦਨਾਮ ਕੀਤਾ ਜਾ ਸਕਦਾ ਹੈ। ਤੇ ਮੈਨੂੰ ਲੱਗਦਾ ਕਿ ਆਉਣ ਵਾਲਾ ਵਕਤ ਦੱਸ ਦੇਗਾ ਕਿ ਡੱਲੇਵਾਲ ਕੀ ਹੈ।